ਓ ਪੀਰਾ ਵੇ ਮਲੇਰਾਂ ਵਾਲਿਆ, ਤੇਰੇ ਚੋਲੇ ਨੂਰ ਦੇ ਪੈਂਦੇ। ਆਓ ਇੱਕ ਤੇਰੇ ਦਰਸ਼ਨ ਨੂੰ ਮੇਰੇ ਨੈਣ ਤਰਸਦੇ ਰਹਿੰਦੇ।
Welcome back on our YouTube channel Fateh Vlog. ਤੇ ਅੱਜ ਆਪਾਂ ਚੱਲਿਆਂਗੇ ਮਲੇਰਕੋਟਲੇ ਤੇ ਮਲੇਰਕੋਟਲੇ ਹੈਦਰ ਸ਼ੇਖ ਦੀ। ਹਾਂਜੀ, welcome back on our YouTube channel Fateh Vlog. ਤੇ ਅੱਜ ਆਪਾਂ ਚੱਲਿਆਂਗੇ ਮਲੇਰਕੋਟਲੇ ਤੇ ਮਲੇਰਕੋਟਲੇ ਹੈਦਰ ਸ਼ੇਖ ਦੀ ਦਰਗਾਹ ਤੁਹਾਨੂੰ ਵੈਸੇ ਆਪਾਂ ਪਹਿਲਾਂ ਵੀ ਵਿਜ਼ਿਟ ਕਰਵਾ ਚੁੱਕੇ ਹੈਗੇ ਹਨਾ, ਪਰ ਇਸ ਵਾਰ ਕੀ ਹੈ ਕਿ ਜੇਠ ਹਾੜ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਇਹ ਦਿਨਾਂ ਦੇ ਵਿੱਚ ਮਤਲਬ ਰੋਟ ਆ ਜਿਹੜਾ ਚੜਾ ਕੇ ਕਈਆਂ ਦੇ ਕਈਆਂ ਦੇ ਘਰਾਂ ਦੇ ਵਿੱਚ ਹੈਗਾ, ਕਈਆਂ ਦੇ ਨਹੀਂ ਹੈਗਾ। ਕਈ ਤਾਂ ਵੈਸੇ ਹੀ ਆਉਂਦੇ ਨੇ ਕਿ ਹਾਂ ਵੀ ਹਰ ਸਾਲ ਉਹਨਾਂ ਨੇ ਆਉਣਾ ਹੀ ਆਉਣਾ ਹੁੰਦਾ ਹਨਾ। ਤੇ ਕਈਆਂ ਦਾ ਇਹ ਹੈ ਕਿ ਰੋਟ ਲਗਾ ਕੇ ਫਿਰ ਉਸ ਤੋਂ ਬਾਅਦ ਜਿਹੜਾ ਰੋਟ ਆ ਉਹ ਇੱਥੇ ਚੜਾ ਕੇ ਜਾਂਦੇ ਨੇ, ਵੰਡ ਕੇ ਜਾਂਦੇ ਨੇਗੇ ਹਨਾ। ਸੋ ਆਪਣੀ ਆਪਣੀ ਸ਼ਰਧਾ ਦੇ ਅਕੋਰਡਿੰਗ ਜਿਨ੍ਹਾਂ ਦਾ ਜਿੱਥੋਂ ਜਿਵੇਂ ਪਿਛੋਕੜ ਚੱਲਦਾ ਆ ਰਿਹਾ ਹੈਗਾ ਉਵੇਂ ਹੀ। ਤੇ ਕਈ ਮਤਲਬ ਰੋਟ ਨੂੰ ਪਿੱਛੇ ਜਿਵੇਂ ਬਜ਼ੁਰਗ ਦੱਸ ਕੇ ਗਏ ਨੇ ਕਿ ਆਪਾਂ ਰੋਟ ਲਾਉਣਾ ਫਿਰ ਉੱਥੇ ਵੰਡਣਾ, ਪਰ ਕਈਆਂ ਦਾ ਕਿ ਬਸ ਵੈਸੇ ਹੀ ਆਪਾਂ ਸਰਦਾ ਮੰਨਣ ਦੇ ਤੌਰ 'ਤੇ ਚਲੇ ਜਾਂਦੇ ਆਂਗੇ ਕਿ ਕਈ ਵਾਰ ਕੋਈ ਕਮੀ ਰੁਕਿਆ ਹੋਇਆ ਕੰਮ ਹੁੰਦਾ ਹਨਾ ਕਿਸੇ ਦਾ, ਤਾਂ ਅਗਲਾ ਕਹਿ ਦਿੰਦਾ ਕਿ ਚਲੋ ਵੀ baba haider sheikh ਦੇ ਜਾ ਕੇ ਆਓ ਤੇ ਉੱਥੇ ਜਾ ਕੇ ਸਾਰਾ ਸੈੱਟ ਹੋਊਗਾ ਹਨਾ, ਉਵੇਂ ਆ ਜਾਂਦੇ ਨੇਗੇ। ਸੋ ਹੁਣ ਆਪਾਂ ਤੁਹਾਨੂੰ ਉੱਥੇ ਦੀ ਦਰਗਾਹ ਦਿਖਾਵਾਂਗੇ ਕਿਵੇਂ ਆਪਣੇ ਆਪ ਹੀ ਬਣੀ ਹੈਗੀ ਹਨਾ। ਉਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ, ਮੈਂ ਉਹਦਾ ਵੀ ਲਿੰਕ ਨੀਚੇ ਪ੍ਰੋਵਾਈਡ ਕਰ ਦੂੰਗੀ, ਠੀਕ ਹੈ ਜੀ। ਬਾਕੀ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਤੇ ਬਣੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹੜੇ ਨਵੇਂ ਨੇ ਪਹਿਲੀ ਵਾਰੀ ਆਏ ਨੇਗੇ, ਤੇ ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਵਲੌਗ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਤੇ ਮਿਲਦੇ ਆ ਫਿਰ ਅੱਜ। ਹਾਂਜੀ, ਤੇ ਹੁਣ ਆਪਾਂ ਮਤਲਬ ਮਲੇਰਕੋਟਲੇ ਨੂੰ ਨਿਕਲਿਆਂਗੇ ਖੰਨੇ ਤੋਂ, ਤੇ ਇੱਥੋਂ ਮਤਲਬ ਸਿੱਧਾ ਹੀ ਨਿਕਲ ਜਾਂਦਾ ਬਾਹਰ ਬਾਹਰ ਦੀ। ਤੇ ਅਗਰ ਆਪਾਂ ਜ਼ਿਆਦਾ ਝਮੇਲਿਆਂ 'ਚ ਪੈਂਦੇ ਹੈਗੇ, ਮਤਲਬ ਤੁਸੀਂ ਕਿਧਰੇ ਸਾਈਡ ਦੀ ਵੀ ਆ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਮਲੇਰਕੋਟਲੇ ਪਹੁੰਚ ਕੇ ਉੱਥੋਂ ਲੱਭਣਾ ਥੋੜ੍ਹਾ ਜਿਹਾ ਔਖਾ ਮਤਲਬ ਸਾਨੂੰ ਤਾਂ ਲੱਗਿਆ ਸੀਗਾ, ਮੈਨੂੰ ਬਾਕੀਆਂ ਦਾ ਨਹੀਂ ਪਤਾ ਹੈਗਾ। ਅਤੇ ਮਤਲਬ ਉੱਥੇ ਜਾਣ ਤੋਂ ਪਹਿਲਾਂ ਰਸਤਾ ਜਿਹਾ ਵਧੀਆ ਲੱਗਿਆ ਮੈਨੂੰ, ਤਾਂ ਕਰਕੇ ਮੈਂ ਥੋੜ੍ਹੀ ਕਲਿੱਪ ਲੈ ਲਈ ਹੈਗੀ, ਠੀਕ ਹੈ ਜੀ। ਅਤੇ ਪਹਿਲਾਂ ਮੈਂ ਇਹਨਾਂ ਦਾ ਦੱਸਦੇ ਹਾਂ ਕਿ baba haider sheikh ਜੀ ਨੂੰ ਮਤਲਬ ਸਦਰੇ ਜਹਾਂ, ਸਦਰੁਦੀਨ ਸਦਰੇ ਜਹਾਂ ਵੀ ਕਿਹਾ ਜਾਂਦਾ ਸੀਗਾ। ਅਤੇ ਮਤਲਬ ਇਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ ਉਹ ਅਫਗਾਨ ਦੇ ਵਿੱਚ ਹੋਇਆ ਦੱਸਿਆ ਜਾਂਦਾ ਕਿ ਚੌਦਾਂ ਸੌ ਚੌਂਤੀ ਦੇ ਵਿੱਚ ਅਫਗਾਨ ਦੇ ਵਿੱਚ ਇਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ। ਅਤੇ ਸਭ ਤੋਂ ਨਾ ਖਾਸ ਗੱਲ ਇੱਕ ਤੁਸੀਂ ਹੈਰਾਨੀਜਨਕ ਕਹੋਗੇ ਕਿ ਕੀ ਹੈਗਾ, ਅਤੇ ਨਾਲ ਗੱਲਾਂ ਗੱਲਾਂ ਕਰਦੇ ਆਪਾਂ ਮਲੇਰਕੋਟਲੇ ਪਹੁੰਚ ਵੀ ਗਏ, ਦੇਖੋ ਕਿੰਨੀ ਸਪੀਡ ਨਾਲ ਪਹੁੰਚੇ ਹੈਗੇ। ਅਤੇ ਨਾ ਮਤਲਬ ਉੱਥੇ ਫਿਰ ਆਪਾਂ ਜਦੋਂ ਇਹਦੇ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਅਜੀਬ ਗੱਲ ਇਹ ਲੱਗਦੀ ਕਿ ਇਹਨਾਂ ਨੂੰ ਭੂਤਾਂ ਦਾ ਰਾਜਾ ਵੀ ਕਿਹਾ ਜਾਂਦਾ ਸੀਗਾ।
ਅਤੇ ਇੱਥੇ ਮਤਲਬ ਪਹਿਲਾਂ ਇਹ ਅਫਗਾਨ ਦੇ ਵਿੱਚ ਰਹਿੰਦੇ ਸੀ ਅਤੇ ਉੱਥੋਂ ਬਾਅਦ 'ਚ ਅਫਗਾਨ ਤੋਂ ਬਾਅਦ 'ਚ ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਮਲੇਰਕੋਟਲੇ ਕਹਿਣ ਲਈ ਕਿਹਾ ਕਿ ਮਲੇਰਕੋਟਲੇ ਜਾਓ। ਅਤੇ ਉਹ ਉਸ ਟਾਈਮ ਮਤਲਬ ਜਦੋਂ ਉਹ ਮਲੇਰਕੋਟਲੇ ਪਹੁੰਚੇ ਸੀਗੇ ਤਾਂ ਉਦੋਂ ਬਹਿਲੋਲ ਲੋਧੀ ਰਾਜਾ, ਤੁਸੀਂ ਨੇ ਨਾਮ ਸੁਣਿਆ ਹੋਊਗਾ, ਠੀਕ ਹੈ ਜੀ, ਉਹਦਾ ਟਾਈਮ ਸੀਗਾ ਅਤੇ ਉਹ ਦਿੱਲੀ ਦੇ ਉੱਪਰ ਮਤਲਬ ਹਮਲਾ ਕਰਨ ਜਾ ਰਿਹਾ ਸੀਗਾ। ਅਤੇ ਬਹਿਲੋਲ ਲੋਧੀ ਨੇ ਰਿਕੁਐਸਟ ਕੀਤੀ ਕਿ ਤੁਸੀਂ ਮਤਲਬ ਫਰਿਆਦ ਕਰੋ ਮੇਰੇ ਲਈ, ਜਿਵੇਂ ਆਪਾਂ ਕਿਸੇ ਫਕੀਰ ਨੂੰ ਕਹਿ ਦਿੰਦੇ ਹਾਂ ਕਿ ਫਰਿਆਦ ਕਰੋ ਅਤੇ ਸਾਡਾ ਕੰਮ ਇੱਦਾਂ ਇੱਦਾਂ ਕਰਕੇ ਹੈ ਨਾ ਐਵੇਂ ਹੋ ਜਾਵੇ। ਤਾਂ ਉਹਨਾਂ ਨੇ ਕਹਿੰਦੇ ਨੇ ਫਰਿਆਦ ਕੀਤੀ ਅਤੇ ਉਸ ਟਾਈਮ ਦੇ ਵਿੱਚ ਦਿੱਲੀ ਦੇ ਉੱਤੇ ਜਦੋਂ ਉਹਨਾਂ ਨੇ ਹਮਲਾ ਕੀਤਾ ਤਾਂ ਉਹਨਾਂ ਨੂੰ ਜਿੱਤ ਪ੍ਰਾਪਤ ਹੋ ਗਈ, ਹੈ ਨਾ। ਅਤੇ ਉਹ ਇਸੇ ਖੁਸ਼ੀ ਦੇ ਵਿੱਚ ਮਤਲਬ ਜਿੱਤ ਪ੍ਰਾਪਤ ਕਰਨ ਤੋਂ ਬਾਅਦ 'ਚ ਉਹਨਾਂ ਨੇ ਆਪਣੀ ਜਿਹੜੀ ਪੁੱਤਰੀ ਹੈਗੀ ਉਹਦਾ ਵਿਆਹ ਹੈਦਰ ਸ਼ੇਖ ਜੀ ਨਾਲ ਕਰ ਦਿੱਤਾ ਅਤੇ ਉਹਦਾ ਨਾਮ ਤਾਜ ਮੁਹੰਮਦ ਬੇਗਮ ਸੀਗਾ, ਮਤਲਬ ਜਿਹੜੀ ਇਹਨਾਂ ਦੀ ਪਤਨੀ ਸੀ ਉਹਨਾਂ ਦਾ ਨਾਮ, ਠੀਕ ਆ ਜੀ। ਤਾਂ ਉਸ ਟਾਈਮ ਕੀ ਹੁੰਦਾ ਸੀਗਾ ਕਿ ਜਦੋਂ ਅਸੀਂ ਆਪਣੀ ਬੇਟੀ ਨੂੰ ਕੁਛ ਦਾਜ ਦਹੇਜ ਦੇ ਵਿੱਚ ਦਿੰਦੇ ਹੁੰਦੇ ਸੀ ਤਾਂ ਬੈੱਡ ਅਲਮਾਰੀਆਂ ਨਹੀਂ ਹੁੰਦੀਆਂ ਸੀਗੀਆਂ, ਮਤਲਬ ਜਿਹੜੇ ਛੋਟੇ ਲੋਕ ਹੁੰਦੇ ਸੀ ਉਹ ਛੋਟੇ ਤਰੀਕੇ ਨਾਲ ਦਾਜ ਦਹੇਜ ਦਿੰਦੇ ਹੁੰਦੇ ਸੀਗੇ। ਤਾਂ ਇਹਨਾਂ ਨੇ ਉਦੋਂ ਕੀ ਕੀਤਾ ਸੀਗਾ, ਮਤਲਬ ਛਪੰਜਾ ਛੋਟੇ ਪਰਗਨੇ ਅਤੇ ਵੱ ਬਾਰਾਂ ਵੱਡੇ ਪਿੰਡ, ਜਿਵੇਂ ਪਿੰਡਾਂ ਦਾ ਜਿੰਨੇ ਵੀ ਏਰੀਏ ਦੇ ਵਿੱਚ ਆਉਂਦੇ ਸੀ ਮਲੇਰਕੋਟਲੇ ਦੇ ਵਿੱਚ, ਉਹ ਸਾਰੇ ਇਹਨਾਂ ਨੇ ਇਹਨਾਂ ਨੂੰ ਦੇ ਦਿੱਤੇ। ਅਤੇ ਇੱਧਰ ਆਪਾਂ ਨਿਆਜ਼ ਦੇ ਲਈ ਵੀ ਨਾਲ ਦੀ ਨਾਲ ਹੈ ਨਾ ਕਹਿ ਤਾ। ਅਤੇ ਮੇਰਾ ਵੈਸੇ ਮਨ ਸੀ ਕਿ ਨਿਆਜ਼ ਘਰੋਂ ਬਣਾ ਕੇ ਲੈ ਕੇ ਜਾਈਏ, ਪਰ ਟਾਈਮ ਦੀ ਸ਼ੋਰਟੇਜ ਹੋਣ ਕਾਰਨ ਅਸੀਂ ਨਿਆਜ਼ ਫਿਰ ਉੱਥੋਂ ਹੀ ਲੈ ਲਈ ਸੀਗੀ। ਫੁੱਲ ਵੀ ਅਸੀਂ ਉੱਥੋਂ ਹੀ ਲਏ, ਸਾਰਾ ਮਤਲਬ ਸਮਾਨ ਉੱਥੋਂ ਹੀ ਮਿਲ ਜਾਂਦਾ ਹੈਗਾ, ਬਾਹਰ ਦੁਕਾਨਾਂ ਹੈਗੀਆਂ ਨੇਗੀਆਂ, ਠੀਕ ਹੈ ਜੀ। ਤਾਂ ਉਸ ਟਾਈਮ ਕਹਿੰਦੇ ਉਹਨਾਂ ਨੂੰ ਬਾਰਾਂ ਪਿੰਡ, ਵੱਡੇ ਪਿੰਡ ਮਿਲੇ ਸੀਗੇ ਉਹ ਟਾਈਮ ਦੇ ਵਿੱਚ। ਅਤੇ ਤੁਸੀਂ ਦੇਖੋਗੇ ਕਿ ਜਦੋਂ ਤੱਕ ਇੱਥੋਂ ਬਿਲਕੁਲ ਨੇੜੇ ਹੀ ਆਪਾਂ ਜਾਵਾਂਗੇ ਹੈ ਨਾ, ਮੈਂ ਦਿਖਾਉਂਦੀ ਤੁਹਾਨੂੰ। ਅਤੇ ਇਹ ਜਿਹੜੀ ਦਰਗਾਹ ਆ ਗਈ ਉਹ ਛੇ ਸੌ ਸਾਲ ਪੁਰਾਣੀ ਹੈਗੀ, ਕੋਈ ਜ਼ਿਆਦਾ ਲੰਮਾ ਚੌੜਾ ਵਾਲਾ ਕੰਮ ਨਹੀਂ, ਬਾਜ਼ਾਰ ਦੇ ਬਿਲਕੁਲ ਵਿਚਾਲੇ ਆ ਜਾਂਦੀ ਹੈ ਇਹ ਦਰਗਾਹ। ਥੋੜ੍ਹੀ ਜਿਹੀ ਚੜ੍ਹਾਈ ਹੈਗੀ ਅਤੇ ਚੜ੍ਹਾਈ ਚੜ੍ਹ ਕੇ ਹੀ ਮਤਲਬ ਦਰਗਾਹ ਇਹ ਜਿਹੜੀ ਆ ਜਾਂਦੀ ਹੈਗੀ। ਮੂਹਰਲਾ ਜਿਹੜਾ ਹਿੱਸਾ ਗਾ ਉਹ ਤਾਂ ਹੁਣ ਦਾ ਬਣਿਆ ਹੋਇਆ ਹੈਗਾ ਨਵਾਂ ਮਤਲਬ ਹੈ ਨਾ। ਅਤੇ ਜਿਹੜਾ ਪਹਿਲਾਂ ਦਾ ਮੈਂ ਗੱਲ ਕਰਾਂ, ਪੁਰਾਣੀ ਜਿਹੜੀ ਦਰਗਾਹ ਆ, ਉਹ ਅੰਦਰ ਜਾ ਕੇ ਪਤਾ ਲੱਗੂ ਤੁਹਾਨੂੰ ਲੁੱਕ ਵਾਈਜ਼ ਕਿ ਕਿੰਨੀ, ਪਹਿਲੀ ਗੱਲ ਤਾਂ ਉਹ ਖੂਬਸੂਰਤ ਇੰਨੀ ਬਣਾਈ ਗਈ ਹੈ, ਜਿਹੜੀ ਉਹ ਪੱਥਰ ਨੇ ਉਹਨਾਂ ਦੇ ਉੱਤੇ ਕਾਰਾਗਰੀ ਇੰਨੀ ਸੋਹਣੀ ਕੀਤੀ ਗਈ ਹੈਗੀ, ਮਤਲਬ ਬੇਇੰਤਹਾ ਖੂਬਸੂਰਤ। ਪਹਿਲਾਂ ਦੇ ਤਰੀਕੇ ਦੇ ਹਿਸਾਬ ਨਾਲ ਜਿਵੇਂ ਪਹਿਲਾਂ ਹੁੰਦੇ ਸੀ ਸਾਦੇ ਘਰ ਹੁੰਦੇ ਸੀ, ਕੱਚੇ ਹੁੰਦੇ ਸੀ, ਪਰ ਜਿਹੜੀ ਦਰਗਾਹ ਆ ਇਹਦਾ ਵਾਕਈ ਬਾਕਮਾਲ ਜਿਹੜਾ ਕਾਰਾਗਰੀ ਕੀਤੀ ਗਈ ਹੈਗੀ ਹੈ ਨਾ। ਪਰ ਇਹ ਕਹਿੰਦੇ ਨੇ ਕਿ ਉਸ ਟਾਈਮ ਦੇ ਵਿੱਚ ਇਹਦੇ ਬਣਾਵਟ ਦਾ ਕੁਛ ਵੀ ਹਜੇ ਤੱਕ ਪ੍ਰਤੱਖ ਪ੍ਰਮਾਣ ਕੋਈ ਨਹੀਂ ਹੈਗਾ ਕਿ ਮਤਲਬ ਕਿੱਦਾਂ ਬਣੀ, ਕੀ ਕਿਹਨੇ ਬਣਾਈ ਸੀ, ਉਹ ਕੁਛ ਵੀ ਨਹੀਂ ਪਤਾ ਹੈਗਾ। ਪਰ ਕਿਹਾ ਜਾਂਦਾ ਕਿ ਜਦੋਂ ਉਹ ਬੰਦਗੀ ਕਰਨ ਬੈਠੇ ਸੀ, ਪਰਮਾਤਮਾ ਦੀ ਇਬਾਦਤ ਕਰਨ ਬੈਠੇ ਸੀ, ਅੱਲਾ ਦੀ, ਤਾਂ ਜਿਹੜੀਆਂ ਇਹ ਦੀਵਾਰਾਂ ਨੇ, ਇਹ ਆਪਣੇ ਆਪ ਜਿਹੜੀਆਂ ਸੀ ਬਣ ਗਈਆਂ ਸੀਗੀਆਂ। ਤੁਸੀਂ ਦੇਖੋਗੇ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਗੀ, ਹੈ ਨਾ। ਇਹ ਸਾਰੀਆਂ ਪਾਈਪਾਂ ਉਸ ਟਾਈਮ ਫੁੱਲ ਹੁੰਦੀਆਂ ਨੇ ਜਦੋਂ ਮਤਲਬ ਚਾਲੇ ਚੱਲ ਰਹੇ ਹੁੰਦੇ ਨੇ, ਵਿੱਚ ਥੋੜ੍ਹਾ ਜਿਹਾ ਉਹ ਸੀਗਾ ਅਤੇ ਸੀਟ ਸੀਗੀ, ਨਹੀਂ ਤਾਂ ਜਦੋਂ ਇੱਥੇ ਰਸ਼ ਹੁੰਦਾ ਤਾਂ ਇਹ ਪਾਈਪਾਂ ਦੇ ਵਿੱਚ ਦੀ ਕੀਤਾ ਜਾਂਦਾ। ਦੇਖੋ ਤੁਸੀਂ ਪੱਥਰ ਦੇਖੋ ਹੁਣ, ਹੈ ਨਾ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਪੱਥਰ ਦੇ ਵਿੱਚ ਨਾ ਹੀ ਤਾਂ ਚੂਨਾ ਯੂਜ਼ ਕੀਤਾ ਗਿਆ, ਨਾ ਹੀ ਇਹਦੇ ਵਿੱਚ ਸੀਮੈਂਟ ਯੂਜ਼ ਕੀਤਾ ਗਿਆ। ਕਿਤੇ ਵੀ ਮੈਨੂੰ ਕੋਈ ਕੰਕੜ ਤੱਕ ਨਹੀਂ ਮਿਲਿਆ ਹੈਗਾ। ਇਹ ਪੱਥਰ ਇੱਦਾਂ ਦੇ ਇੱਦਾਂ ਹੀ ਚਿਣੇ ਹੋਏ ਨੇ, ਜਿਵੇਂ ਆਪਾਂ ਨਾਰਮਲੀ ਇੱਟਾਂ ਦੀ ਕਹਿ ਦਿੰਦੇ ਨੇ, ਇੱਟਾਂ ਨਹੀਂ ਚਿਣ ਦਿੰਦੇ ਹੈਗੇ, ਇੱਕ ਸਾਈਡ 'ਤੇ ਥੜਾ ਇਕੱਠਾ ਕਰ ਦਿੰਦੇ ਹੈਗੇ ਜਦੋਂ ਆਪਣੇ ਘਰ ਦੀ ਘਰ ਬਣ ਰਿਹਾ ਹੁੰਦਾ, ਸਾਈਡ 'ਤੇ ਆਪਾਂ ਇੱਕ ਪਾਸੇ ਲਾ ਦਿੰਦੇ ਹਾਂ, ਉਵੇਂ ਇਹ ਜਿਹੜੇ ਪੱਥਰ ਨੇ ਉਵੇਂ ਲਾਏ ਗਏ ਨੇ। ਆਹ ਤੁਸੀਂ ਦੇਖ ਰਹੇ ਹੋ ਜਿਹੜੀਆਂ ਇਹ ਮੋਗੇ ਜਿਹੇ ਆਲੇ ਜਿਹੇ ਬਣਾਏ ਗਏ ਨੇ, ਇੱਕ ਤੇ ਕਾਰਾਗਰੀ ਕੀਤੀ ਗਈ ਹੈਗੀ, ਹੈ ਨਾ। ਜਿਹੜੀ ਅੰਦਰ ਦੀ ਇਹ ਦਰਗਾਹ ਹੈਗੀ, ਇਹ ਹੁਣ ਦੇ ਟਾਈਮ ਦੀ ਬਣੀ ਹੋਈ ਹੈ, ਮਤਲਬ ਪਹਿਲਾਂ ਵਾਲੇ ਟਾਈਮ ਦੀ ਨਹੀਂ ਹੈਗੀ, ਪਹਿਲਾਂ ਤੋਂ ਨਹੀਂ ਹੈਗੀ। ਅਤੇ ਜਦੋਂ ਉਹ ਅੱਲਾ ਦੀ ਇਬਾਦਤ ਕਰਿਆ ਕਰਦੇ ਹੁੰਦੇ ਸੀ, ਸਿਰਫ ਆਹ ਸੈਂਟਰ ਦੇ ਏਰੀਏ ਦੇ ਵਿੱਚ ਜਿੱਥੇ ਬਣਾਈ ਗਈ ਇਸ ਟਾਈਮ ਦਰਗਾਹ, ਇਹ ਇੱਥੇ ਮਤਲਬ ਬੰਦਗੀ ਕਰਦੇ ਹੁੰਦੇ ਸੀ, ਇਬਾਦਤ। ਇੱਥੇ ਸਾਰਾ ਇਹ ਖਾਲੀ ਪਿਆ ਸੀਗਾ ਅਤੇ ਸੁਣਨ ਦੇ ਅਕੋਰਡਿੰਗ ਮਤਲਬ ਇਹ ਮਿਲਿਆ ਗਾ। ਪਰ ਮੈਨੂੰ ਥੋੜ੍ਹਾ ਜਿਹਾ ਨਾ ਇੱਕ ਚੀਜ਼ ਹੋਰ ਵੀ ਮੈਂ ਤੁਹਾਨੂੰ ਦੱਸਦੀ ਹਾਂ ਸਾਰਿਆਂ ਨੂੰ ਕਿ ਜਦੋਂ ਤੁਸੀਂ ਉੱਥੇ ਜਾਂਦੇ ਹੋ ਨਾ, ਪਲੀਜ਼ ਸਫਾਈ ਦਾ ਜ਼ਰੂਰ ਧਿਆਨ ਰੱਖਿਆ ਕਰੋ, ਹੈ ਨਾ। ਕਿਸੇ ਵੀ ਪਬਲਿਕ ਪਲੇਸ 'ਤੇ ਵੈਸੇ ਜਦੋਂ ਤੁਸੀਂ ਧਾਰਮਿਕ ਸਥਾਨ ਦੇ ਉੱਪਰ ਜਾਂਦੇ ਹੋਗੇ, ਹੈ ਨਾ, ਉੱਥੇ ਸਫਾਈ ਦਾ ਜ਼ਰੂਰ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਆਪਾਂ ਨੇ ਹੀ ਸਫਾਈ ਰੱਖਣੀ ਹੁੰਦੀ ਹੈ ਅਤੇ ਆਪਾਂ ਨੇ ਹੀ ਉੱਥੇ ਜਾ ਕੇ ਬੈਠਣਾ ਖੜ੍ਹਨਾ ਹੁੰਦਾ ਨਾ। ਇੰਨੇ ਜ਼ਿਆਦਾ ਲਿਫਾਫੇ ਵਗੈਰਾ ਆਲੇ ਦੁਆਲੇ ਮੈਂ ਕਿੰਨੇ ਇਕੱਠੇ ਕਰਕੇ ਡਸਟਬਿਨ 'ਚ ਪਾਏ ਨੇਗੇ। ਤੁਸੀਂ ਵੀ ਜਦੋਂ ਕਿਤੇ ਜਾਂਦੇ ਹੋ, ਪਲੀਜ਼ ਮੇਨਟੇਨ ਰੱਖਿਆ ਕਰੋ ਸਫਾਈ ਨੂੰ, ਹੈ ਨਾ। ਲਿਫਾਫੇ ਜਦੋਂ ਵੀ ਚਾਦਰ ਤੁਸੀਂ ਚੜ੍ਹਾ ਦਿੰਦੇ ਹੋ, ਲਿਫਾਫਾ ਉਹਨੂੰ ਨਾਲ ਦੀ ਨਾਲ ਇਕੱਠਾ ਕਰੋ, ਰੈਪ ਰੈਪ ਕਰਕੇ ਡਸਟਬਿਨ ਦੇ ਵਿੱਚ ਪਾਓ। ਅਤੇ ਹਾਂਜੀ, ਇੱਥੇ ਤੇਲ ਚੜ੍ਹਾਇਆ ਜਾਂਦਾ ਅਤੇ ਇਸ ਤੋਂ ਬਾਅਦ ਫਿਰ ਇਹ ਸਾਈਡ 'ਤੇ ਅਗਰਬੱਤੀਆਂ ਦਾ, ਤਾਂ ਕਿ ਜਿਹੜਾ ਧੂੰਆਂ ਗਾ ਉਹ ਬਿਲਕੁਲ ਸਾਈਡ 'ਤੇ ਰਹੇ। ਇੱਥੇ ਤੁਸੀਂ ਅਗਰਬੱਤੀ ਲਗਾ ਸਕਦੇ ਹੋ ਸਾਈਡ ਦੇ ਉੱਪਰ ਆ ਕੇ। ਪਹਿਲਾਂ ਤਾਂ ਉੱਧਰ ਉੱਧਰਲੀ ਸਾਈਡ ਜਲ ਵੀ ਪਿਲਾਇਆ ਜਾਂਦਾ ਸੀ, ਪਤਾ ਨਹੀਂ ਇਸ ਵਾਰ ਉਹਨਾਂ ਨੇ ਪਿਲਾਇਆ ਨਹੀਂ ਹੈਗਾ, ਅਸੀਂ ਜਦੋਂ ਗਏ ਸੀਗੇ। ਮਤਲਬ ਸਫਾਈ ਜ਼ਰੂਰ ਮੇਨਟੇਨ ਕਰਿਆ ਕਰੋ, ਹੈ ਨਾ। ਮੇਨ ਸਭ ਤੋਂ ਗੱਲ ਇਹੀ ਸੀਗੀ। ਅਤੇ ਜਿਹੜੀ ਦਰਗਾਹ ਕਹਿੰਦੇ ਜਦੋਂ ਬਣ ਰਹੀ ਸੀ ਨਾ, ਕਿਸੇ ਬਜ਼ੁਰਗ ਮਾਈ ਦੇ ਸੁਣਨ ਤੋਂ ਆਈ ਹੈ, ਮਤਲਬ ਪਹਿਲਾਂ ਤੋਂ ਆਈ ਆ ਕਿ ਜਦੋਂ ਉਹ ਦੇਖ ਰਹੇ ਸੀ ਸਵੇਰੇ ਟਾਈਮ ਜਿਹੜੇ ਜਿੰਨ ਸੀਗੇ ਉਹ ਇਹਦੀ ਦੀਵਾਰਾਂ ਦੀ ਚਿਣਾਈ ਕਰ ਰਹੇ ਸੀਗੇ। ਜਿੱਥੇ ਜਿੱਥੇ ਤੱਕ ਇਹ ਚਿਣਾਈ ਹੋ ਚੁੱਕੀ ਹੈਗੀ, ਇੱਥੇ ਤੱਕ ਚਿਣਾਈ ਹੋ ਚੁੱਕੀ ਸੀ ਅਤੇ ਕੋਈ ਮਾਤਾ ਝਾੜੂ ਲਾਉਣ ਨਿਕਲੀ ਅਤੇ ਜਦੋਂ ਉਹਨੇ ਦੇਖਿਆ ਕਿ ਇਹ ਲੱਗੇ ਹੋਏ ਸੀਗੇ ਉਸ ਟਾਈਮ ਜਿੰਨ, ਅਤੇ ਉਹ ਉਸੇ ਟਾਈਮ ਗਾਇਬ ਹੋ ਗਈ ਸੀ ਅਤੇ ਇਹ ਦੀਵਾਰਾਂ ਉੱਥੇ ਦੀਆਂ ਉੱਥੇ ਹੀ ਰਹਿ ਗਈਆਂ ਸੀਗੀਆਂ। ਅਤੇ ਮਤਲਬ ਉਦੋਂ ਦਾ ਇਹ ਇਤਿਹਾਸ ਕੁਛ ਐਵੇਂ ਦਾ ਕੀਤਾ ਗਿਆ ਗਾ, ਦੱਸਿਆ ਗਿਆ ਗਾ, ਸੁਣਨ ਦੇ ਵਿੱਚ ਐਵੇਂ ਦਾ ਆਇਆ ਗਾ। ਅਤੇ ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿੰਨਾ ਕੁ ਪਤਾ ਗਾ। ਅਤੇ ਬਾਕੀ ਇਹ ਬਾਹਰ ਜਿਹੜੀਆਂ ਦਰਗਾਹਾਂ ਨੇ ਇਹਨਾਂ ਮਤਲਬ ਜਿਹੜੀ ਵੀ ਜੋ ਵੀ ਬਣਿਆ ਹੋਇਆ ਗਾ, ਹੈ ਨਾ, ਇਹਨਾਂ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ ਹੈਗਾ। ਸੋ ਜੇ ਕਿਸੇ ਨੂੰ ਪਤਾ ਹੋਊਗਾ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮੈਂ ਆਪਣੇ ਕੋਲੋਂ ਕੋਈ ਮਨਘੜਤ ਕਹਾਣੀ ਨਹੀਂ ਦੱਸਣਾ ਚਾਹੁੰਦੀ, ਸੋ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਗਰ ਤੁਹਾਨੂੰ ਕੁਛ ਵੀ ਪਤਾ ਗਾ, ਹੈ ਨਾ। ਕਿਉਂਕਿ ਇਹ ਚੀਜ਼ ਇਹੋ ਜਿਹੀ ਹੁੰਦੀ ਹੈ ਕਿ ਤੁਸੀਂ ਜਿੰਨੀ ਨੌਲੇਜ ਵਧਾਓ, ਮਤਲਬ ਕਿਸੇ ਨਾਲ ਸ਼ੇਅਰ ਕਰੋਗੇ, ਉਨੀ ਜ਼ਿਆਦਾ ਇਹ ਵੱਧਦੀ ਹੈਗੀ ਅਤੇ ਕੁਛ ਸਿੱਖਣ ਨੂੰ ਮਿਲਦਾ ਹੈਗਾ। ਮੈਨੂੰ ਆਹ ਡਿਜ਼ਾਇਨ ਹੀ ਬੜੇ ਸੋਹਣੇ ਲੱਗੀ ਜਾਂਦੇ ਸੀਗੇ ਦੀਵਾਰਾਂ ਦੇ ਉੱਪਰ ਜਿਹੜੇ ਬਣਾਏ ਗਏ ਨੇ, ਹੈ ਨਾ, ਜਿਵੇਂ ਦਰਵਾਜ਼ਿਆਂ ਟਾਈਪ ਬਣਾਏ ਗਏ ਸੀਗੇ।
ਪਿਛਲੀ ਵਾਰੀ ਤਾਂ ਮੈਂ ਜ਼ਿਆਦਾ ਕਲੋਜ਼ ਤੋਂ ਲਈ ਸੀ ਵੀਡੀਓ, ਪਰ ਮੈਂ ਇਸ ਵਾਰ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਜਿੰਨਾ ਘੁੰਮ ਫਿਰ ਕੇ ਦਿਖਾ ਸਕੀਏ ਉਨਾ ਜ਼ਿਆਦਾ ਬੈਸਟ ਹੈਗਾ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਉਹਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਇਹ ਚੀਜ਼ਾਂ ਸਾਰੀਆਂ ਦਿਖਾਈਆਂ ਗਈਆਂ ਨੇ, ਕਿਵੇਂ ਇਹ ਦੀਵਾਰਾਂ ਨੇ ਜਿਹੜੀਆਂ ਬਿਨਾਂ ਚੂਨੇ ਤੋਂ, ਬਿਨਾਂ ਸੀਮੈਂਟ ਤੋਂ ਖੜ੍ਹੀਆਂ ਨੇਗੀਆਂ। ਅਤੇ ਮੈਂ ਉੱਪਰ ਤੋਂ ਥੋੜ੍ਹਾ ਨਜ਼ਾਰਾ ਦੇਖਣਾ ਚਾਹੁੰਦੀ ਸੀ ਅਤੇ ਤੁਹਾਨੂੰ ਵੀ ਦਿਖਾਉਣਾ ਚਾਹੁੰਦੀ ਸੀਗੀ, ਅਤੇ ਉੱਪਰ ਤੋਂ ਕੁਛ ਐਵੇਂ ਦਾ ਦਿਖਾਈ ਦਿੰਦਾ ਗਾ। ਅਤੇ ਇਹ ਸਾਰਾ ਨਾ ਜਦੋਂ ਚਾਲਾ ਚੱਲ ਰਿਹਾ ਹੁੰਦਾ, ਮਤਲਬ ਜਦੋਂ ਲੋਕ ਆਉਂਦੇ ਨੇਗੇ, ਤਾਂ ਇਹ ਸਾਰੀਆਂ ਜਿੰਨੀਆਂ ਵੀ ਆ ਪਾਈਪਸ ਵਗੈਰਾ ਲਗਾਈਆਂ ਗਈਆਂ ਨੇ, ਇਹ ਸਾਰੀਆਂ ਫੁੱਲ ਹੁੰਦੀਆਂ ਨੇਗੀਆਂ। ਇਹਦੇ ਵਿੱਚ ਦੀ ਘੁੰਮ ਕੇ ਹੀ ਸੰਗਤ ਅੱਗੇ ਜਾਂਦੀਆਂ ਨੇਗੀਆਂ। ਅਤੇ ਜਿਹੜਾ ਇੱਧਰਲੀ ਸਾਈਡ ਨੂੰ ਏਰੀਆ ਮੈਂ ਤੁਹਾਨੂੰ ਦਿਖਾਊਂਗੀ, ਇਹ ਸਾਰੀ ਆਲੇ ਦੁਆਲੇ ਦੀਆਂ ਜਿਹੜੀਆਂ ਜਗ੍ਹਾ ਛੱਡੀ ਗਈ ਹੈਗੀ, ਇਹ ਰਸ਼ ਤੋਂ ਹੀ ਰੱਖੀ ਗਈ ਹੈਗੀ। ਜਦੋਂ ਜ਼ਿਆਦਾ ਰਸ਼ ਹੁੰਦਾ ਤਾਂ ਇੱਥੋਂ ਦੀ ਸੰਗਤ ਨੂੰ ਨਿਕਲਣਾ ਵੜਨਾ ਸੌਖਾ ਰਹਿੰਦਾ। ਅਤੇ ਆਹ ਜਿਹੜਾ ਸਾਰਾ ਏਰੀਆ ਇੱਥੇ ਸੰਗਤ ਦੇ ਰੁਕਣ ਦੇ ਲਈ, ਜਿਵੇਂ ਆਪਾਂ ਕਹਿੰਦੇ ਨੇ ਇੱਕ ਸਰਾਂ ਬਣਾਈ ਗਈ ਹੈਗੀ, ਇੱਥੇ ਸੰਗਤਾਂ ਨੇ ਜਿਹੜੀਆਂ ਰੁਕਦੀਆਂ ਨੇ, ਉੱਪਰ ਆ ਕੇ ਆਰਾਮ ਕਰ ਸਕਦੀਆਂ ਨੇਗੀਆਂ। ਮੂਹਰੇ ਵੀ ਜਗ੍ਹਾ ਬਣਾਈ ਗਈ ਆ, ਉਹ ਬਾਹਰ ਦੇਖੋ ਤੁਸੀਂ ਸਾਹਮਣੇ, ਉਹ ਸਾਰਾ ਸੰਗਤਾਂ ਦੇ ਰਹਿਣ ਦੇ ਲਈ ਬਣਾਇਆ ਗਿਆ ਹੈਗਾ, ਠੀਕ ਹੈ ਜੀ। ਕਈ ਲੋਕ ਦੂਰ ਦੁਰਾਡੇ ਤੋਂ ਆਉਂਦੇ ਨੇ ਤਾਂ ਇੱਥੇ ਸਟੇਅ ਕਰ ਸਕਦੇ ਨੇ। ਆਹ ਦੇਖੋ, ਇੱਧਰਲੀ ਸਾਈਡ ਵੀ ਸਟੇਅ ਕਰ ਸਕਦੇ ਨੇ। ਅਤੇ ਇੱਕ ਆਹ ਨਵਾਂ ਸਾਰੇ ਕਿਤੇ ਚੱਲਿਆ ਹੋਇਆ ਗਾ, ਇਹ ਪਹਿਲਾਂ ਤਾਂ ਇੱਥੇ ਨਹੀਂ ਸੀ ਹੁੰਦਾ, ਕਿ ਘਰ ਬਣਾਏ ਗਏ ਨੇ ਇੱਟਾਂ ਦੇ, ਹੈ ਨਾ, ਛੋਟੇ ਛੋਟੇ ਇੱਧਰ ਉੱਧਰ ਰੋੜੇ ਰੋੜੇ ਇਕੱਠੇ ਕਰਕੇ ਘਰ ਬਣਾਇਆ ਗਿਆ ਗਾ। ਪਹਿਲਾਂ ਇੱਥੇ ਕੁਛ ਨਹੀਂ ਸੀ ਹੈਗਾ ਐਵੇਂ ਦਾ, ਅਤੇ ਇਹ ਹੁਣ ਨਵਾਂ ਚੱਲਿਆ ਹੋਇਆ ਗਾ। ਅਤੇ ਬਾਕੀ ਸੰਗਤ ਇੱਥੇ ਆਈਆਂ ਹੋਈਆਂ ਸੀ। ਅਤੇ ਬਾਕੀ ਨਾ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕੂੜੇ ਦੇ ਢੇਰ ਤੁਸੀਂ ਫੇਰ ਦੇਖ ਲਏ, ਮੇਰਾ ਫੇਰ ਉੱਥੇ ਧਿਆਨ ਚਲਿਆ ਗਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਅਤੇ ਬਾਕੀ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਅਤੇ ਫਰੈਂਡਸ ਦੇ ਨਾਲ ਸ਼ੇਅਰ ਕਰ ਦਿਓ, WhatsApp ਦੇ ਉੱਪਰ ਸ਼ੇਅਰ ਕਰ ਦਿਆ ਕਰੋ please. Thank you so much. ਮਿਲਦੇ ਹਾਂ ਫਿਰ ਨੈਕਸਟ ਕਿਸੇ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।